ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਪੂਰੇ ਦੇਸ਼ ਪਰ ਵਿੱਚ ਭਾਰਤੀ ਜਨਤਾ ਪਾਰਟੀ ਦੀ ਮੈਂਬਰਸ਼ਿਪ ਮੁਹਿੰਮ ਚੱਲ ਰਹੀ ਹੈ ਸਾਡੀ ਹੱਥ 6 ਸਾਲ ਬਾਅਦ ਮੂਰਲੀ ਮੈਂਬਰਸ਼ਿਪ ਦੁਆਰਾ ਹੁੰਦੀ ਹੈ ਉਸੇ ਸਿੱਖੇ ਦੇ ਵਿੱਚ ਪਰਸੋਂ 2 ਤਰੀਕ ਨੂੰ ਜੇਪੀ ਨੱਡਾ ਜੀ ਨੇ ਪ੍ਰਧਾਨ ਮੰਤਰੀ ਜੀ ਨੇ ਸਭ ਤੋਂ ਪਹਿਲਾ ਮੈਂਬਰ ਬਣਾਇਆ ਸੀਗਾ ਉਹਦੇ ਬਾਅਦ ਕੱਲ ਸਾਡੀ ਪ੍ਰਦੇਸ਼ ਤਰ ਦੇ ਉੱਤੇ ਇਸ ਤਰ੍ਹਾਂ ਦਾ ਕੱਟ ਹੋਇਆ ਸੀਗਾ ਜਿੱਥੇ ਪ੍ਰਦੇਸ਼ ਦੇ ਸਾਰੇ ਪ੍ਰਮੁੱਖ ਮੈਂਬਰਸ ਪਾਰਟੀ ਨਾਲ ਮੈਂਬਰ ਬਣੇ ਸਨ ਪਾਰਟੀ ਨਾਲ ਜੁੜੇ ਸਨ ਮੁਰਵਾੜਾ ਇਸੇ ਸੈਕਟਰ ਦੇ ਵਿੱਚ ਅੱਜ ਸਾਡੇ ਸੰਗਠਨ ਦੇ ਮੁਤਾਬਕ 35 ਜ਼ਿਲ੍ਹੇ ਨੇ 35 ਦੇ 35 ਜਗ੍ਹਾ ਦੇ ਉੱਤੇ ਅੱਜ ਐਸੇ ਟਾਈਮ ਦੇ ਉੱਤੇ ਪ੍ਰੋਗਰਾਮ ਹੋ ਰਹੇ ਨੇ ਜਿਵੇਂ ਅਸੀਂ ਪਟਿਆਲੇਸ਼ ਕੀਤਾ ਹੈਗਾ ਔਰ ਇੱਥੇ ਜਿੰਨੇ ਲੋਕ ਪਟਿਆਲੇ ਦੇ ਸੀਗੇ ਅੱਜ ਅਸੀਂ ਉਹਨਾਂ ਨੂੰ ਮੈਂਬਰ ਬਣਾਇਆ ਹੈਗਾ ਔਰ ਹੁਣ ਇੱਕ ਕੰਮ ਜਿਹੜਾ ਹੈਗਾ ਸਾਡਾ ਬੂਥ ਸਤਰ ਦੇ ਉੱਤੇ ਸ਼ਕਤੀ ਕੇਂਦਰ ਸਾਡਾ ਇੱਕ ਸਿਸਟਮ ਹੈਗਾ ਵਿਧਾਨ ਸਭਾ ਦਾ ਫਿਰ ਮੰਡਲ ਦਾ ਫਿਰ ਸ਼ਕਤੀ ਕੇਂਦਰ ਦਾ ਹੁਣ ਅਗਲੇ 3 ਦਿਨ ਦੇ ਵਿੱਚ ਵਿੱਚ ਅਸੀਂ ਸਾਰੇ ਬੂਥ ਪੱਧਰ ਦੇ ਉੱਤੇ ਇਸ ਤਰ੍ਹਾਂ ਦੇ ਇਕੱਠ ਕਰਕੇ ਭਾਰਤ ਜਨਤਾ ਪਾਰਟੀ ਦੀ ਮੈਂਬਰਸ਼ਿਪ ਕਰਾਂਗੇ ਔਰ ਸਾਡੀ ਟੀਚਾ ਹੈਗਾ ਕਿ ਅਸੀਂ 200 ਪਰਬੂਤੇ ਪੰਜਾਬ ਦੇ ਘਟੋ ਘਟ 200 ਪਰਬੂਤ ਅਸੀਂ ਮੈਂਬਰ ਬਣਾਵਾਂਗੇ ਜਾਨੀ ਕਿ ਸਾਡੀ 50 ਲੱਖ ਦੇ ਕਰੀਬ ਦੀ ਮੈਂਬਰਸ਼ਿਪ ਦਾ ਸਾਡਾ ਟਾਰਗੇਟ ਹੈ ਜਿਹੜੀ ਸਾਡੀ ਪਹਿਲੀ ਮੈਂਬਰਸ਼ਿਪ ਸੀ ਸਾਡੀ ਸੰਖਿਆ 29 ਲੱਖ ਦੇ ਕਰੀਬ ਸੀਗੀ ਸੋ ਸਾਨੂੰ ਨਹੀਂ ਲੱਗਦਾ ਕਿ ਕੋਈ ਔਖਾਈ ਆਏਗੀ ਜਿਸ ਤਰੀਕੇ ਨਾਲ ਕੇਂਦਰ ਸਰਕਾਰ ਦੀ ਸਾਡੀ ਮੋਦੀ ਸਰਕਾਰ ਦੀਆਂ ਨੀਤੀਆਂ ਤੋਂ ਲੋਕਾਂ ਨਾਲ ਜੁੜਾਅ ਹੈ ਭਾਰਤੀ ਜਨਤਾ ਪਾਰਟੀ ਦੀ ਇਡਿਓਲੋਜੀ ਦੇ ਨਾਲ ਲੋਕ ਜੁੜਨਾ ਚਾਹੁੰਦੇ ਨੇ ਔਰ ਅਸੀਂ ਬਹੁਤ ਜਲਦ ਜੜਾ ਹੈਗਾ ਵਾ ਅਸੀਂ ਸਤੰਬਰ ਮਹੀਨੇ ਦੇ ਵਿੱਚ ਵਿੱਚ ਜੜਾ ਹੈਗਾ ਵਾ ਆਪਣਾ ਟਾਰਗੇਟ ਪੂਰਾ ਕਰ ਲਾਂਗੇ ਔਰ ਇਸੇ ਸੰਦਰਭ ਦੇ ਵਿੱਚ ਸਾਰੇ ਪਾਸੇ ਸਾਡੇ ਪ੍ਰਦੇਸ਼ ਵਿੱਚ ਮੀਟਿੰਗਾਂ ਹੋ ਰਹੀਆਂ ਨੇ ਚੱਲ ਰਿਹਾ ਕੰਮ ਹਰ ਇੱਕ ਪਾਰਟੀ ਬਨ ਭਰੇ ਜਾਂਦੇ ਆ ਆਪਣੀ ਪਾਰਟੀ ਨੂੰ ਪੰਜਾਬ ਦੇ ਵਿੱਚ ਭਰੇਗੇ ਪਰ ਜਦੇ ਕੋਈ ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ ਕਿ ਲੋਕ ਕਿਸੇ ਜਗ੍ਹਾ ਤੇ ਆਪਣੀ ਸਮੱਸਿਆਵਾਂ ਦੱਸ ਸਕਣੇ ਲੋਕਾਂ ਨੂੰ ਮਿਲ ਸਰਕਾਰਾਂ ਜਿਸ ਤੱਕ ਵੱਡੀਆਂ ਪਰੇਸ਼ਾਨੀਆਂ ਲੋਕਾਂ ਨੂੰ ਕਿਉਂ ਆਮ ਲੋਕਾਂ ਦੀ ਗੱਲ ਹੀ ਨਹੀਂ ਕੋਈ ਸੁਣਦਾ ਜਿਸ ਤੱਕ ਭਾਰਤੀ ਜਨਤਾ ਪਾਰਟੀ ਦਾ ਸਵਾਲ ਹੈ ਭਾਰਤੀ ਜਨਤਾ ਪਾਰਟੀ ਕੈਡਰ ਬੇਸਡ ਪਾਰਟੀ ਬਾਕੀ ਦੇ ਕੈਡਰ ਕੋਡਰ ਕੋਈ ਨਹੀਂ ਦਿਖਦਾ ਤੁਹਾਨੂੰ ਸਾਡੇ ਮੰਡਲ ਸਤਰ ਦੀਆਂ ਸਮੱਸਿਆਵਾਂ ਵਾਸਤੇ ਮੰਡਲ ਦਾ ਯੂਨਿਟ ਹੈਗਾ ਜ਼ਿਲ੍ਹਾ ਸਤਰ ਦੀ ਯੂਨੀਅਨ ਜਿਹੜੀਆਂ ਮੁਸ਼ਕਲਾਂ ਹੈਗੀਆਂ ਨੇ ਉਹਦੇ ਵਾਸਤੇ ਜ਼ਿਲ੍ਹਾ ਸਤਰ ਦਾ ਸਾਡਾ ਯੂਨਿਟ ਹੈਗਾ ਔਰ ਜੇ ਪ੍ਰਦੇਸ਼ ਸਤਰ ਦੀ ਗੀ ਹੈ ਜਾਂ ਰਾਸ਼ਟਰੀ ਸਤਰ ਦੀ ਹੈਗੀ ਤਾਂ ਉਹਦੇ ਉਸ ਤੇ ਪ੍ਰਦੇਸ਼ ਦਾ ਸਾਡਾ ਯੂਨਿਟ ਹੈਗਾ ਔਰ ਜਿਸ ਵੀ ਕਾਰਕਟਰਤਾਂ ਨੂੰ ਜਾਂ ਪਬਲਿਕ ਨੂੰ ਜੇ ਕੋਈ ਇਸ਼ੂਜ਼ ਆਂਦੇ ਨੇ ਤੇ ਉਹਦੇ ਮੁਤਾਬਿਕ ਜਿਹੜਾ ਹੈਗਾ ਉਸ ਨੂੰ ਚਕਨਾ ਵੀ ਸਾਡੇ ਕੋਰਪੋਰੇਸ਼ਨ ਪਾਰਟੀ ਹੁੰਦੇ ਨਾਲ ਤੇ ਸਾਡਾ ਫਰਜ਼ ਵੀ ਬੰਦ ਹੈ ਪੰਜਾਬ ਸਰਕਾਰ ਦੇ ਕਿ ਚਕਨਾ ਔਰ ਜਿਸ ਕੇਂਦਰ ਸਰਕਾਰ ਦਾ ਵਿਸ਼ਾ ਜਿਹੜੀ ਕੇਂਦਰ ਸਰਕਾਰ ਦੇ ਧਿਆਨ ਚ ਲਿਆਉਣ ਵਾਲੀ ਗੱਲ ਹੁੰਦੀ ਹੈ ਉਹ ਧਿਆਨ ਚ ਲਈਦੀ ਹੈ ਉਹਨਾਂ ਸਮੱਸਿਆ ਨੂੰ ਹੱਲ ਵੀ ਕਰੀਦਾ ਹੈ ਔਰ ਇਹੀ ਕਾਰਨ ਹੈ ਕਿ ਤੁਹਾਡੇ ਪਟਿਆਲੇ ਵਾਲੇ ਤੇ ਤੋਹਫਾ ਮਿਲਿਆ ਬਈ ਰਾਜਪੁਰਾ ਇੰਡਸਟਰੀਅਲ ਸਮਾਰਟ ਇੰਡਸਟਰੀਅਲ ਸਿਟੀ ਬਣ ਜਾ ਰਿਹਾ ਹੈ ਤੇ ਐਸ ਤੋਂ ਵੱਡਾ ਹੋਰ ਤੁਸੀਂ ਕੀ ਕਹਿ ਸਕਦੇ ਹੋ ਕਿ ਲੋਕਾਂ ਦੀ ਆਵਾਜ਼ ਨਹੀਂ ਪਹੁੰਚਦੀ ਮਹਾਰਾਣੀ ਸਾਹਿਬਾ ਜੋ ਚੋਣ ਲੜ ਰਹੇ ਸਨ ਤੇ ਪਟਿਆਲੇ ਵਾਲੇ ਦੀ ਡਿਮਾਂਡ ਸੀਗੀ ਕਿ ਪਟਿਆਲੇ ਵਾਸਤੇ ਕੁਝ ਹੋਣਾ ਚਾਹੀਦਾ ਹੈ ਤੇ ਤੁਹਾਡੇ ਸਾਰਿਆਂ ਵਾਸਤੇ ਵਧਾਈ ਦਾ ਕੰਮ ਹੈ ਕਿ ਤੁਹਾਡੀ ਆਵਾਜ਼ ਜਿਹੜੀ ਹੈ ਪ੍ਰਧਾਨ ਮੰਤਰੀ ਮੋਦੀ ਨੇ ਸੁਣੀ ਹੈ ਔਰ ਰਾਜਪੁਰਾ ਸਮਾਰਟ ਇੰਡਸਟਰੀਅਲ ਸਿਟੀ ਦੇ ਰੂਪ ਦੇ ਵਿੱਚ ਡਿਵੈਲਪ ਕਰਨ ਦਾ 1367 ਕਰੋੜ ਰੁਪਏ ਸ਼ਾਇਦ ਕਰੋੜ ਰੁਪਏ ਹੈਗੇ ਨੇ ਜਿਹੜੇ ਕਿ ਕੇਂਦਰ ਭੇਜ ਰਿਹਾ ਔਰ ਮੈਂ ਉਮੀਦ ਕਰਦਾ ਕਿ ਐਸੋ ਹੀ ਭਗਵੰਤ ਮਾਨ ਸਰਕਾਰ ਕੋਈ ਅੜਚਣ ਨਾ ਪਾਵੇ ਅਸੀਂ ਪਿਛਲੇ ਸਾਲ ਟੈਕਸਟਾਈਲ ਪਾਰਕ ਦਾ 1000 ਕਰੋੜ ਰੁਪਇਆ ਟੈਕਸਟਾਈਲ ਪਾਰਕ ਦਾ ਲੈ ਕੇ ਆਏ ਸੀ ਉਹ ਭਗਵੰਤ ਮਾਨ ਸਰਕਾਰ ਨੇ ਸਿਰੇ ਨਹੀਂ ਚੜਾਇਆ ਮੈਂ ਉਮੀਦ ਕਰਦਾ ਕਿ ਪੰਜਾਬ ਦੇ ਹਿੱਤ ਵਿੱਚ ਧਿਆਨ ਰੱਖਦੇ ਇਹ ਜਿਹੜਾ ਰਾਜਪੁਰਾ ਇੰਡਸਟਰੀਅਲ ਸਮਾਰਟ ਸਿਟੀ ਦਾ ਪ੍ਰੋਜੈਕਟ ਹੈਗਾ ਇਹ ਸਿਰੇ ਚੜ੍ਹੇਗਾ ਔਰ ਕਲਾ ਪਟਿਆਲਾ ਹੀ ਨਹੀਂ ਪੂਰਾ ਪੰਜਾਬ ਤਰੱਕੀਆਂ ਮਾਣੇਗਾ ਔਰ ਭਾਰਤ ਜਨਤਾ ਪਾਰਟੀ ਪੰਜਾਬ ਦੀ ਕਮਿਟਮੈਂਟ ਵਾਸਤੇ ਕਮਿਟਿਡ ਹੈਗੀ ਹੈ ਔਰ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਵੇਲੇ 50 ਹਜ਼ਾਰ ਕਰੋੜ ਰੁਪਏ ਤੋਂ ਵੱਧ ਦੇ ਹਾਈਵੇਜ਼ ਦੇ ਪ੍ਰੋਜੈਕਟ ਪੰਜਾਬ 'ਚ ਚੱਲ ਰਹੇ ਹਨ। ਸਰ ਸਰ ਮਾਲਵਾ ਨਹਿਰ ਬਣ ਰਹੀ ਹੈ। ਤੁਹਾਡੀ ਭਾਜਪਾ ਦੀ ਸਰਕਾਰ ਹਰਿਆਣਾ ਤੋਂ ਪੰਜਾਬ ਸਰਕਾਰ ਨੂੰ ਕਹਿ ਰਹੀ ਹੈ ਕਿ ਕੇਂਦਰੀ ਮੰਤਰੀ ਨੂੰ ਮਿਲਿਆ ਕਿ ਇਹ ਨਹਿਰ ਨਹੀਂ ਬਣਨੀ ਚਾਹੀਦੀ। ਤੁਸੀਂ ਕਿਵੇਂ ਦੇਖ ਰਹੇ ਹੋ ਕਿ ਜਿਹੜੀ ਸਰਕਾਰ ਜਿਹੜੀ ਨਹਿਰ ਹੈ ਪੰਜਾਬ ਦੇ ਵਿੱਚ ਬਣਦੀ ਹੈ ਪੰਜਾਬ ਦੇ ਲੋਕਾਂ ਨੂੰ ਬਣਦੀ ਹੈ। ਜਿੱਥੇ ਇੱਕ ਪੰਜਾਬ ਦਾ ਸਵਾਲ ਹੈ ਭਾਰਤ ਜਨਤਾ ਪਾਰਟੀ ਪੰਜਾਬ ਦਾ ਯੂਨਿਟ ਪੰਜਾਬ ਦੇ ਲੋਕਾਂ ਨਾਲ ਪੰਜਾਬ ਦੇ ਹਿੱਤਾਂ ਨਾਲ ਖੜਿਆ ਹੈ। ਔਰ ਅਸੀਂ ਡਟ ਕੇ ਖੜਾਗੇ ਉਸ ਤੇ। ਜੀ। कुछ किसान वालों जरा बीजेपी नेता पर जिथे तक कंगना रनौत प्रश्न है अस बड़ा स्पष्ट कर चुके हैं ਕਿ ਭਾਰਤੀ ਜਨਤਾ ਪਾਰਟੀ ਉਸ ਤਰ੍ਹਾਂ ਦੇ ਬਿਆਨਾਂ ਨਾਲ ਸਹਿਮਤ ਨਹੀਂ ਹੈਗੀ ਨਾ ਹੀ ਉਹ ਸਾਡੇ ਆਫੀਸ਼ਲ ਸਪੋਕਸਪਰਸਨ ਨੇ ਨਾ ਹੀ ਉਹ ਪਾਰਟੀ ਦੀ ਨੀਤੀ ਨੀਤੀ ਦੇ ਅਨੁਕੂਲ ਹੈਗਾ ਇਸ ਕਰਕੇ ਉਹਨਾਂ ਨੂੰ ਸਪਸ਼ਟ ਕਿਹਾ ਗਿਆ ਹੈ ਕਿ ਅੱਗੇ ਤੋਂ ਇਸ ਕਾਲ ਦਾ ਗੁਰੇਜ਼ ਕਰਨ ਔਰ ਕਿਸੇ ਵੀ ਮੈਂ ਪਹਿਲਾਂ ਕਿਹਾ ਹੈਗਾ ਕਿ ਭਾਰਤੀ ਜਨਤਾ ਪਾਰਟੀ ਸਭ ਦਾ ਸਾਥ ਸਭ ਦਾ ਵਿਕਾਸ ਵਿੱਚ ਵਿਸ਼ਵਾਸ ਕਰਦੀ ਹੈ ਔਰ ਸਭ ਨੂੰ ਆਪਣੇ ਸਾਥ ਲੈ ਕੇ ਚੱਲਣ ਦਾ ਵਿਸ਼ਵਾਸ ਕਰਦੀ ਹੈ ਔਰ ਇਸ ਵਾਸਤੇ ਬ੍ਰਿਸ਼ਕਸ਼ਪ ਸ਼ਬਦ ਦੇ ਵਿੱਚ ਜੋ ਪਾਰਟੀ ਲੈਵਲ ਤੇ ਕੀਤਾ ਜਾਣਾ ਸੀਗਾ ਉਹ ਕਰ ਦਿੱਤਾ ਗਿਆ ਔਰ ਜਿੱਦ ਤੱਕ ਕਿਤੇ ਲਿਖੀ ਹੈ ਪੰਜਾਬ ਦੀ ਇਕਾਈ ਨੇ ਕਿ ਆ ਮੈਂਬਰਸ਼ਿਪ ਨੂੰ ਬਾਹਰ ਕਰ ਦਿੱਤਾ ਜਾਵੇ ਕੋਈ ਐਕਸਪੀਰੀ ਦੇਖੋ ਬੜੀ ਸਪਸ਼ਟ ਸ਼ਬਦਾਂ ਤੋਂ ਦੱਸਿਆ ਗਿਆ ਕਿ ਜੋ ਪਾਰਟੀ ਦਾ ਸਿਸਟਮ ਹੈਗਾ ਹੈ ਉਹਨਾਂ ਨੂੰ ਬੁਲਾ ਕੇ ਸਪਸ਼ਟ ਕਰ ਦਿੱਤਾ ਗਿਆ ਕਿਉਂਕਿ ਹਜੇ ਨਵੇਂ-ਨਵੇਂ ਜੋ ਜੁੜੇ ਨੇ ਪਾਰਟੀ ਦੀ ਰੀਤੀ ਨੀਤੀ ਤੇ ਕਿਤੇ ਸਮਝਣ ਦੀ ਕੋਈ ਕਮੀ ਨਹੀਂ ਰਹਿ ਜਾਂਦੀ ਕਿਸੇ ਵੇਲੇ ਤੇ ਉਹਨਾਂ ਨੂੰ ਸਪਸ਼ਟ ਕਰ ਦਿੱਤਾ ਗਿਆ ਔਰ ਮੈਂ ਉਮੀਦ ਕਰਦਾ ਕਿ ਅੱਗੇ ਤੋਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਏਗੀ ਔਰ ਜਿੱਦ ਤੱਕ ਤੁਸੀਂ ਕਿਸਾਨੀ ਦਾ ਸਵਾਲ ਕੀਤਾ ਹੈ ਭਾਰਤੀ ਜਨਤਾ ਪਾਰਟੀ ਮਾਤਰ ਐਸਵੀ ਪਾਰਟੀ ਹੈ ਜਿਹੜੀ ਕਿਸਾਨ ਹਿੱਤ ਦੀ ਗੱਲ ਕਰਦੀ ਹੈ 25000 ਕਰੋੜ ਤੋਂ ਸਾਡਾ ਬਜਟ ਕਿੱਥੇ ਪਹੁੰਚ ਗਿਆ ਕਾਂਗਰਸ ਇਸ ਟਾਈਮ ਤੇ 25000 ਕਰੋੜ ਸੀ ਸਾਡਾ 150 ਕਰੋੜ ਤੋਂ ਵੱਧ ਦਾ ਬਜਟ ਹੋ ਗਿਆ 1 ਕਿਹ ਕਹਿੰਦੇ 150000 ਕਰੋੜ ਸੋਰੀ 150000 ਕਰੋੜ ਦਾ ਸਾਡਾ ਬਜਟ ਹੋ ਗਿਆ ਜੇ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਕਿਸਾਨਾਂ ਦੀ ਫਸਲਾਂ ਦਾ ਵਾਜਬ ਮੁੱਲ ਮਿਲੇ ਔਰ ਉਹਨਾਂ ਦੀ ਜੀਵਨ ਪੱਧਰ ਉੱਪਰ ਚੱਕਿਆ ਜਾ ਸਕੇ ਅਸੀਂ ਉਹਦੇ ਵਾਸਤੇ ਕੰਮ ਕਰਦੇ ਆਂ ਔਰ ਕਾਂਗਰਸ ਬੰਕਰ ਸਿਰਫ ਲollipops ਹੀ ਦਿੰਦੇ ਜਦੋਂ ਮੈਂ ਦੱਸਿਆ ਕਿ 25000 ਕਰੋੜ ਦਾ ਬਜਟ 1.50 ਲੱਖ 50000 ਕਰੋੜ ਕਿਵੇਂ ਹੋ ਗਿਆ ਇਹ ਆਪਣੇ ਆਪ ਦੱਸਦਾ ਹੈ ਕਿ ਕਿਹੜੀ ਪਾਰਟੀ ਭਾਰਤ ਦੇ ਜਿਹੜੀ ਕਿਸਾਨਾਂ ਦੇ ਹਿੱਤ ਦੀ ਗੱਲ ਕਰਦੀ ਹੈ ਸ਼ਾਇਦ ਤੁਹਾਨੂੰ ਪੂਰੀ ਜਾਣਕਾਰੀ ਨਹੀਂ ਹੈਗੀ ਇਸ ਬਾਰੇ ਬੰਸੀ ਸਿੰਘਾਂ ਦੇ ਵਿਸ਼ੇ ਤੇ ਉੱਤੇ ਜਿਹੜੇ ਪਹਿਲੇ 9 ਨੋਜ਼ਨਾਮ ਸਬਮਿਟ ਕੀਤੇ ਗਏ ਸੀ ਉਹਨਾਂ ਚ 7 ਆਲਰੇਡੀ ਰਿਲੀਜ਼ ਕਰ ਦਿੱਤੇ ਗਏ ਨੇ ਦੋਆਂ ਦੇ ਕੁਝ ਲੀਗਲ ਹਾਰਡਲਸ ਹੈਗੀਆਂ ਨੇ ਜਿਹੜੀਆਂ ਉਹ ਜਦੋਂ ਦੂਰ ਹੋ ਜਾਣਗੀਆਂ ਤੇ ਉਹ ਵੀ ਰਿਲੀਜ਼ ਹੋ ਜਾਣਗੇ ਭਾਰਤਿਆ ਜਨਤਾ ਪਾਰਟੀ ਦਾ ਇਹ ਮੰਨਣਾ ਹੈ ਕਿ ਜਿਹੜਾ ਵੀ ਕੋਈ ਵਿਅਕਤੀ ਆਪਣੀ ਸਜ਼ਾ ਪੂਰੀ ਕਰ ਲੈਂਦਾ ਉਸ ਨੂੰ ਰਿਲੀਜ਼ ਹੋਣਾ ਚਾਹੀਦਾ ਕੁਝ ਇਸ਼ੂਜ਼ ਹੁੰਦੇ ਨੇ ਦੇਸ਼ ਦੀ ਸੁਰੱਖਿਆ ਨੂੰ ਲੈ ਕੇ ਜਾਂ ਕੋਈ ਇਸ਼ੂ ਕਾਨੂੰਨੀ ਪੱਖੜੇਗੇ ਨੇ ਉੱਤੇ ਪ੍ਰਕਿਰਿਆ ਚੱਲੇਗੀ ਲੇਕਿਨ ਮੈਨੂੰ ਅਸਲ ਦਾ ਦੁੱਖ ਹੈ ਕਿ ਬੰਦੀ ਸਿੰਘਾਂ ਦਾ ਰੌਲਾ ਤਾਂ ਆਪਾਂ ਪਾ ਰਹੇ ਹਾਂ ਲੇਕਿਨ ਜਿਹੜੀ ਸਟੇਟ ਗਵਰਨਮੈਂਟਸ ਨੇ ਇਹਨਾਂ ਨੂੰ ਕਰਨਾ ਹੈ ਆਪਾਂ ਉਹਨਾਂ ਤੱਕ ਅਪਰੋਚ ਨਹੀਂ ਕਰਦੇ ਬਿਕੋਜ਼ ਇਹਦੀ ਪ੍ਰਪੋਜ਼ਲ ਸਟੇਟ ਗਵਰਨਮੈਂਟ ਨੇ ਬਣਾ ਕੇ ਪੇਸ਼ ਨਹੀਂ ਤੇ ਜਿਹੜੀ ਮੇਰਾ ਮੇਰਾ ਇਹ ਕਹਿਣਾ ਹੈ ਕਿ ਜਿਹੜੀ ਵੀ ਜਿੱਥੇ ਵੀ ਕੋਈ ਬੰਦੀ ਸਿੰਘਾਂ ਦਾ ਇਸ਼ੂ ਹੈਗਾ ਉਸੇ ਸਟੇਟ ਗਵਰਨਮੈਂਟ ਨੂੰ ਅਪਰੋਚ ਕਰਕੇ ਉਹਨਾਂ ਦਾ ਕੇਸ ਜਿਹੜਾ ਹੈਗਾ ਕੇਂਦਰ ਨੂੰ ਜਲਦ ਤੋਂ ਜਲਦ ਭਜਵਾਉਣ ਦੀ ਕੋਸ਼ਿਸ਼ ਹੋਣੀ ਚਾਹੀਦੀ